ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਉੱਤੇ। ਅੱਜ ਜੋ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹ ਸੁਣ ਕੇ ਸਿਰਫ ਪੰਜਾਬ ਹੀ ਨਹੀਂ, ਸਾਰਾ ਸੰਗੀਤ ਮੰਚ ਹਿੱਲ ਜਾਵੇਗਾ। ਜੀ ਹਾਂ ਦੋਸਤੋ, Rajvir Jawanda ਦੀ ਮਾਤਾ ਨੇ ਲਾਈਵ ਆ ਕੇ ਇਹੋ ਜਿਹਾ ਬਿਆਨ ਦਿੱਤਾ ਹੈ ਜਿਸ ਨੇ ਹਰ ਕਿਸੇ ਨੂੰ ਸੋਚਣ ਤੇ ਮਜਬੂਰ ਕਰ ਦਿੱਤਾ। ਬੀਤੇ ਕੁਝ ਦਿਨ ਪਹਿਲਾਂ Rajvir Jawanda, ਪੰਜਾਬ ਦਾ ਚਮਕਦਾ ਤਾਰਾ, ਸਾਨੂੰ ਛੱਡ ਕੇ ਹਮੇਸ਼ਾ ਲਈ ਚਲਾ ਗਿਆ। ਉਸ ਦੀ ਮੌਤ ਨੇ ਹਰ ਪੰਜਾਬੀ ਦੇ ਦਿਲ ਨੂੰ ਹਿਲਾ ਦਿੱਤਾ, ਪਰ ਹੁਣ ਉਸ ਦੀ ਮਾਂ ਵੱਲੋਂ ਆਇਆ ਬਿਆਨ ਇੱਕ ਵੱਡਾ ਮੋੜ ਲੈ ਕੇ ਆ ਰਿਹਾ ਹੈ। ਰਾਜਵੀਰ ਦੀ ਮਾਂ ਨੇ ਲਾਈਵ ਆ ਕੇ ਕਿਹਾ, ਮੇਰੇ ਪੁੱਤ ਨਾਲ ਬਹੁਤ ਵੱਡਾ ਧੋਖਾ ਹੋਇਆ ਹੈ, ਜਿਸ ਤੇ ਉਸ ਨੇ ਸਭ ਤੋਂ ਵੱਡਾ ਭਰੋਸਾ ਕੀਤਾ ਉਹੀ ਗੱਦਾਰ ਨਿਕਲੀ। ਇਹ ਬੋਲ ਸੁਣ ਕੇ ਹਰ ਕੋਈ ਹੈਰਾਨ ਰਹਿ ਗਿਆ। ਜਦੋਂ ਇਹ ਲਾਈਵ ਵੀਡੀਓ ਵਾਇਰਲ ਹੋਈ, ਸੋਸ਼ਲ ਮੀਡੀਆ ਉੱਪਰ ਤੂਫਾਨ ਆ ਗਿਆ। ਲੋਕ ਕਮੈਂਟਾਂ ਵਿੱਚ ਲਿਖਣ ਲੱਗ ਪਏ ਕਿ Rajvir Jawanda ਦੀ ਪਤਨੀ ਸੱਚਮੁੱਚ ਗੱਦਾਰ ਨਿਕਲੀ। ਕਈ ਲੋਕਾਂ ਨੇ ਉਸ ਦੀ ਪਤਨੀ ਦੀਆਂ ਤਸਵੀਰਾਂ ਸ਼ੇਅਰ ਕਰਦਿਆਂ ਲਿਖਿਆ, ਉਹ ਤਾਂ ਦੁੱਖ ਵਿੱਚ ਵੀ ਖੁਸ਼ ਦਿਖ ਰਹੀ ਸੀ। ਪਰ ਦੋਸਤੋ, ਕੀ ਸਿਰਫ ਕਿਸੇ ਦੇ ਕੱਪੜੇ ਜਾਂ ਹਾਵ ਭਾਵ ਦੇ ਆਧਾਰ ਤੇ ਫੈਸਲਾ ਕਰ ਲੈਣਾ ਠੀਕ ਹੈ? ਇਹੀ ਸਵਾਲ ਅੱਜ ਪੰਜਾਬ ਦੇ ਹਰ ਕੋਨੇ ਵਿੱਚ ਪੁੱਛਿਆ ਜਾ ਰਿਹਾ ਹੈ। Rajvir Jawanda ਦੇ ਅੰਤਿਮ ਸੰਸਕਾਰ ਦੇ ਦਿਨ ਉਸ ਦੀ ਪਤਨੀ Ashwinder Kaur ਨੇ ਲਾਲ ਰੰਗ ਦਾ ਸੂਟ ਪਾਇਆ ਹੋਇਆ ਸੀ। ਲੋਕਾਂ ਨੇ ਤੁਰੰਤ ਕਹਿਣਾ ਸ਼ੁਰੂ ਕਰ ਦਿੱਤਾ, ਉਸ ਨੇ ਚਿੱਟੇ ਕੱਪੜੇ ਕਿਉਂ ਨਹੀਂ ਪਾਏ? ਕੀ ਉਸ ਨੂੰ ਪਤੀ ਦੀ ਮੌਤ ਦਾ ਦੁੱਖ ਨਹੀਂ? ਇਹ ਗੱਲਾਂ ਮਿੰਟਾਂ ਵਿੱਚ ਵਾਇਰਲ ਹੋ ਗਈਆਂ। ਕਈ ਯੂਟਿਊਬ ਚੈਨਲਾਂ ਨੇ ਇਸ ਉੱਤੇ ਫੇਕ ਖਬਰਾਂ ਚਲਾਈਆਂ। ਕਿਸੇ ਨੇ ਕਿਹਾ ਕਿ ਪਤਨੀ ਦਾ ਕਿਸੇ ਨਾਲ ਚੱਕਰ ਸੀ, ਕਿਸੇ ਨੇ ਕਿਹਾ ਉਸ ਦਾ ਰੋਲ ਇਸ ਮੌਤ ਵਿੱਚ ਵੀ ਹੈ। ਪਰ ਦੋਸਤੋ, ਅਸਲ ਸੱਚ ਕਿਹੜਾ ਹੈ? ਕਿ ਕੋਈ ਸਬੂਤ ਹੈ ਜਾਂ ਸਿਰਫ ਅਫਵਾਹਾਂ? ਰਾਜਵੀਰ ਦੀ ਮਾਂ ਨੇ ਲਾਈਵ ਕਿਹਾ, ਮੈਂ ਕਦੇ ਨਹੀਂ ਸੋਚਿਆ ਸੀ ਮੇਰਾ ਪੁੱਤ ਇੰਨਾ ਜਲਦੀ ਮੈਨੂੰ ਛੱਡ ਕੇ ਜਾਵੇਗਾ, ਪਰ ਜਦ ਮੈਂ ਸਾਰਾ ਸੱਚ ਵੇਖਿਆ ਮੇਰਾ ਦਿਲ ਟੁੱਟ ਗਿਆ। ਮੇਰੇ ਪੁੱਤ ਨੇ ਜਿਸ ਨਾਲ ਵਿਆਹ ਕੀਤਾ ਸੀ ਉਹ ਉਸ ਲਈ ਨਹੀਂ, ਆਪਣੇ ਲਈ ਜੀ ਰਹੀ ਸੀ। ਇਹ ਬੋਲ ਸੁਣ ਕੇ ਪੂਰਾ ਪੰਜਾਬ ਚੁੱਪ ਹੋ ਗਿਆ। ਪਰ ਕਈ ਲੋਕਾਂ ਦਾ ਕਹਿਣਾ ਹੈ ਕਿ ਮਾਂ ਦਾ ਇਹ ਬਿਆਨ ਸਿਰਫ ਦੁੱਖ ਦੀ ਹਾਲਤ ਵਿੱਚ ਦਿੱਤਾ ਗਿਆ ਸੀ, ਕਿਉਂਕਿ ਮਾਂ ਦਾ ਦਿਲ ਟੁੱਟਿਆ ਹੈ, ਉਹ ਕਿਸੇ ਨੂੰ ਦੋਸ਼ ਦੇ ਰਹੀ ਹੈ। ਸੱਚਾਈ ਤਾਂ ਪਤਾ ਹੈ ਕੇਸ ਦੀ ਜਾਂਚ ਤੋਂ ਬਾਅਦ ਹੀ ਲੱਗੇਗਾ। ਦੋਸਤੋ, ਅੱਜ ਦਾ ਸਮਾਂ ਸੋਸ਼ਲ ਮੀਡੀਆ ਦਾ ਹੈ। ਕਿਸੇ ਦੇ ਦੁੱਖ ਤੇ ਵੀ ਲੋਕ ਵਿਊਜ਼ ਕਮਾਉਣ ਦੇ ਪਿੱਛੇ ਨਹੀਂ ਹਟਦੇ। ਕਈ ਚੈਨਲਾਂ ਨੇ Rajvir Jawanda ਦੀ ਪਤਨੀ ਨੂੰ ਬਿਨਾਂ ਸਬੂਤ ਤੋਂ ਦੋਸ਼ੀ ਕਹਿ ਦਿੱਤਾ, ਪਰ ਕੀ ਇਹ ਸਹੀ ਹੈ? ਇਹ ਸਵਾਲ ਹਰ ਉਸ ਪਰਿਵਾਰ ਦਾ ਹੈ ਜੋ ਕਿਸੇ ਹਾਦਸੇ ਵਿੱਚ ਆਪਣਾ ਕੋਈ ਖੋ ਬੈਠਦਾ ਹੈ। ਅਸੀਂ ਸਭ ਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਕਿਸੇ ਦੇ ਦਰਦ ਨੂੰ ਵਿਊਜ਼ ਲਈ ਕਿਵੇਂ ਵੇਚ ਸਕਦੇ ਹਾਂ। Rajvir Jawanda ਦਾ ਪਰਿਵਾਰ ਅੱਜ ਵੀ ਹਰ ਰੋਜ਼ ਉਸ ਦੀ ਯਾਦ ਵਿੱਚ ਟੁੱਟਦਾ ਜਾ ਰਿਹਾ ਹੈ। ਉਸ ਦਾ ਨਿੱਕਾ ਪੁੱਤਰ ਹਰ ਰਾਤ ਆਪਣੇ ਪਿਤਾ ਦੀ ਤਸਵੀਰ ਨੂੰ ਵੇਖਦਾ ਹੈ ਤੇ ਪੁੱਛਦਾ ਹੈ, ਪਾਪਾ ਕਿੱਥੇ ਗਏ? ਇਹ ਸਵਾਲ ਸੁਣ ਕੇ ਉਸ ਦੀ ਮਾਂ ਤੇ ਦਾਦੀ ਦੀਆਂ ਅੱਖਾਂ ਭਰ ਆਉਂਦੀਆਂ ਹਨ। ਪਰ ਕਿਹੜੇ ਲੋਕ ਸੋਸ਼ਲ ਮੀਡੀਆ ਉੱਪਰ ਬੈਠੇ ਹਨ, ਉਹ ਸਿਰਫ ਇੱਕ ਵੀਡੀਓ ਦੇ ਵਿਊ ਹੀ ਵੇਖਦੇ ਹਨ। ਦੋਸਤੋ, ਕਿਸੇ ਵੀ ਪਰਿਵਾਰ ਦਾ ਦਰਦ ਸਿਰਫ ਉਹੀ ਸਮਝ ਸਕਦਾ ਹੈ ਜਿਸ ਦੇ ਘਰ ਵਿੱਚ ਉਹ ਦਰਦ ਵੱਸਦਾ ਹੈ। ਅਸੀਂ ਸਭ ਨੂੰ ਇਨਸਾਨੀਅਤ ਨਾਲ ਕੰਮ ਲੈਣਾ ਚਾਹੀਦਾ ਹੈ। ਜਾਂਚ ਹੋਵੇ, ਸੱਚ ਸਾਹਮਣੇ ਆਵੇ, ਪਰ ਬਿਨਾਂ ਸਬੂਤ ਤੋਂ ਕਿਸੇ ਨੂੰ ਦੋਸ਼ੀ ਨਾ ਕਹੋ।
Rajvir Jawanda ਦਾ ਨਾਮ ਪੰਜਾਬ ਦੀ ਮਿੱਟੀ ਨਾਲ ਜੁੜਿਆ ਹੈ। ਉਸ ਦੀ ਆਵਾਜ਼ ਸਦਾ ਸਾਡੇ ਦਿਲਾਂ ਵਿੱਚ ਗੂੰਜਦੀ ਰਹੇਗੀ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਕਿਰਪਾ ਕਰਕੇ ਲਾਈਕ, ਕਮੈਂਟ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਸਾਡੇ ਚੈਨਲ ਨੂੰ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।